ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੈ ਜੀ ਤੇ ਆਪਾਂ ਬਣਾਉਣ ਲੱਗੇ ਜੀ ਅੱਜ ਚੁੱਲ੍ਹੇ ਤੇ ਸਾਗ। ਪਾਪਾ ਜੀ ਸਾਡੇ ਸਾਗ ਲੈ ਕੇ ਆਏ ਸੀਗੇ ਰਾਤੀ, ਹਨਾ, ਕਹਿੰਦੇ ਅਮਨ ਸਾਗ ਬਣਾਈਂ ਸਵੇਰੇ। ਤੇ ਆਪਾਂ ਨੇ ਜੀ ਰਾਤੀ ਉਹ ਸਾਗ ਸਮਾਰ ਲਿਆ ਸੀਗਾ, ਠੀਕ ਹੈ, ਸਮਾਰ ਕੇ ਧੋਤਾ ਸਵੇਰੇ ਸੀਗਾ ਤੇ ਹੁਣ ਚੀਰੂੰਗੀ ਮੈਂ ਬਸ। ਮੈਂ ਕਿਹਾ ਪਹਿਲਾਂ ਚੁੱਲ੍ਹੇ 'ਚ ਅੱਗ ਬਾਲ ਲਈਏ। ਅੱਜ ਆਪਾਂ ਨੇ ਚੁੱਲ੍ਹਾ ਜਿੱਦਣ ਦਾ ਬਣਾਇਆ ਪਹਿਲੀ ਵਾਰੀ ਬਾਲਿਆ, 15 ਸਰਾਧ ਲੰਘ ਗਏ ਸੀਗੇ, ਅੱਜ ਹੈਗਾ ਤੀਜਾ ਨਰਾਤਾ। ਅੱਜ ਆਪਾਂ ਚੁੱਲ੍ਹਾ ਬਾਲਾਂਗੇ ਜੀ। ਬਾਲਾਂਗੇ ਕੀ, ਬਸ ਬਾਲ ਲਿਆ। ਲਓ ਜੀ, ਇੰਨੇ ਅੱਗ ਹੋ ਜੂਗੀ ਹਨਾ, ਸੁਲਗ ਜੂਗੀ ਚੰਗੀ ਤਰ੍ਹਾਂ ਪਾਥੀਆਂ ਇੰਨੇ। ਬਸ ਫਿਰ ਆਪਾਂ ਇੰਨੇ ਅੰਦਰ ਜਾ ਕੇ ਸਾਗ ਚੀਰ ਲਾਂਗੇ, ਕਿਉਂਕਿ ਜੇ ਮੈਂ ਇੱਥੇ ਸਾਗ ਚੀਰਨ ਲੱਗੀ ਹੈ ਨਾ, ਇੱਥੇ ਤਾਂ ਸਾਗ ਚੀਰਿਆ ਨਹੀਂ ਜਾਣਾ ਕਿਉਂਕਿ ਹਜੇ ਧੁੱਪ ਪੈ ਰਹੀ ਹੈ। ਬਾਕੀ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਤੁਸੀਂ ਇੱਕ ਵਲੌਗ ਬਿਨਾਂ ਹੱਥਾਂ ਤੇ ਬਿਨਾਂ ਦਸਤਾਨੇ ਪਾਏ ਤੋਂ ਬਣਾਓ ਹਨਾ। ਭਰਾਵਾ ਮੈਂ ਬਣਾ ਤਾਂ ਦਊਂਗੀ ਵਲੌਗ ਬਿਨਾਂ ਦਸਤਾਨੇ ਪਾਏ ਹਨਾ, ਗੋਹਾ ਮਤਲਬ ਕਿ ਪੱਥ ਕੇ। ਪਰ ਹਨਾ ਚਲੋ ਅੱਗੇ ਮੰਮੀ ਹੁੰਦੇ ਸੀਗੇ, ਫਿਰ ਰੋਟੀ ਮੰਮੀ ਨੇ ਬਣਾ ਦੇਣੀ ਸੀਗੀ। ਹੁਣ ਫਿਰ ਮੇਰੇ ਹੱਥਾਂ 'ਚੋਂ ਆਊਗੀ ਸਮੈਲ ਹਨਾ, ਉਦੋਂ ਮੈਂ ਰੋਟੀ ਵੀ ਨਹੀਂ ਖਾਣੀ ਹੈਗੀ। ਸਾਡਾ ਤਾਂ ਕੁਛ ਨਹੀਂ, ਚਲੋ ਅਸੀਂ ਤਾਂ ਖਾ ਲਾਂਗੇ। ਤੇ ਪਹਿਲਾਂ ਗਈ ਸੀਗੀ ਜੀ ਮੈਂ ਊਧਮ ਦੇ ਸਕੂਲ 'ਚ ਹਨਾ, ਮੀਟਿੰਗ ਸੀਗੀ ਅੱਜ। ਲੋ ਜੀ, ਪਾਥੀਆਂ ਆਪਣੇ ਲਾਤੀਆਂ ਫੁੱਲ ਹਨਾ। ਆਜੋ ਜੀ, ਹੁਣ ਚੱਲੀਏ ਆਪਾਂ ਅੰਦਰ। ਇੰਨੇ ਅੱਗ ਸੁਲਗ ਜੂਗੀ, ਫਿਰ ਆ ਕੇ ਹਨਾ ਮੈਂ ਇਹਦੇ ਉੱਪਰ ਪਤੀਲਾ ਰੱਖ ਦੂੰਗੀ, ਪਤੀਲੇ 'ਚ ਪਾਣੀ ਵਗੈਰਾ ਪਾਈਏ ਤੇ ਨਾਲੇ ਚੀਰੀਏ ਸਾਗ। ਆਓ ਚੱਲੀਏ। ਲੋ ਜੀ, ਮੰਜੀ ਡਾਹਤੀ ਉਰੇ, ਠੀਕ ਹੈ। ਬੱਚੀ ਢਾਸਣ ਲਾ ਕੇ ਮੈਨੂੰ ਬਹਿ ਜਾਂਦੀ ਪਿੱਛੇ ਨੂੰ ਗਿਰੇ ਤਾਂ ਲੈ, ਹੁਣ ਮੈਂ ਆਹੀ ਲਾ। ਲੋ ਜੀ, ਆਪਾਂ ਬਣਾਉਣ ਲੱਗੇ ਸਰਦੀਆਂ ਦਾ ਪਹਿਲਾ ਸਾਗ। ਲਿਆਂਦਾ ਹੋਇਆ ਸਾਗ, ਪਰ ਆਪਣਾ ਇਹ ਮੁੱਲ ਦਾ ਹੈ। ਹੈਂ? ਲੈ, ਦਿਖਾ ਦੇ ਬੱਚਾ। ਫੇਰ ਕਹਿੰਦੇ ਮੰਮਾ ਸਾਗ ਦੇ ਦੇ, ਵੀ ਭਲਾ ਹੁਣ ਤਾਂ ਮੈਂ ਉਹ ਕਰਨ ਲੱਗੀ ਆ। ਲੋ ਜੀ, ਵਿੱਚੇ ਸਾਗ ਹੈ, ਵਿੱਚੇ ਪਾਲਕ, ਮੇਥੇ, ਧਨੀਆ। ਤੁਸੀਂ ਇਹ ਲਾ ਲਓ ਵੀ ਸਾਗ ਤਾਂ ਕਾਫੀ ਸੀਗਾ ਹਨਾ, ਪਰ ਇਹ ਜਿਹੜਾ ਸਵਾਰਨ ਨਾਲ ਹਨਾ ਘਟ ਗਿਆ, ਕਿਉਂਕਿ ਉਹਦੇ ਵਿੱਚ ਕਬਾੜ ਜਿਹਾ ਕਾਫੀ ਹੁੰਦਾ ਹੈ ਨਾ, ਜਦੋਂ ਸਵਾਰਿਆ ਫਿਰ ਇਹ ਥੋੜਾ ਰਹਿ ਗਿਆ।
ਜੇ ਭੁੱਖ ਲੱਗ ਰਹੀ, ਸੇਬ ਦੇ ਦੇਵਾਂ ਚੀਰ ਕੇ, ਸੇਬ ਖਾ ਲਓ ਇੰਨੇ, ਠੀਕ ਹੈ। ਸਾਗ ਮੈਂ ਰੱਖ ਰਹੀ, ਰੋਟੀ ਵੀ ਹੈਗੀ, ਰੋਟੀ ਖਾਣੀ ਰੋਟੀ ਖਾ ਲਓ। ਕਿਆ ਖਾਣਾ ਹੈ? ਸਬਜ਼ੀ ਤਾਂ ਮੇਰੇ ਕੋਲ ਆਲੂ ਗੋਭੀ ਕੀ ਹੈ। ਸਬਜ਼ੀ ਸੁੱਕੇ ਆਲੂ ਪਏ ਥੋੜੇ ਜਿਹੇ, ਫਿਰ ਗਰਮ ਕਰਕੇ ਖਾ ਲੂੰਗਾ, ਮੈਂ ਸਾਗ ਚੀਰ ਲਵਾਂ। ਭੁੱਖ ਸੀ ਨਹੀਂ, ਫਿਰ ਫੂਕ ਕੇ ਖਾ ਲਈ ਨਾ। ਮੰਮੀ ਸਾਰੇ ਕੰਮ ਸਾਰੇ ਕਰੇ, ਪਰ ਫਿਰ ਮੰਮੀ ਫੇਰ ਟਿਚਣੀ ਨਾਲ ਆ ਮੇਰੇ ਸਾਈਡ 'ਤੇ ਪਏ ਆ, ਕੱਢ ਲੈ। ਹਾਂ, ਜੇ ਕਹਾਂ ਜੇ ਸੇਬ ਚੀਰ ਕੇ ਦੇ ਦੇਵਾਂ, ਸੇਬ ਖਾ ਲਓ। ਕੋਲੇ ਮੈਂ ਤਾਂ ਗੋਭੀ ਹੈ।
ਲਿਖਣਾ ਮੈਨੂੰ ਇੱਕ ਲਿਖਣਾ ਆਵੇ, ਦੋ ਲਿਖਣਾ ਆਵੇ।
ਨਹੀਂ, ਮੈਂ ਗਰਮ ਨਹੀਂ ਕਰੀ ਹੈਗੀ ਬਸ।
ਉਧਰ ਓਏ।
ਲੋ ਜੀ, ਆਪਾਂ ਚੀਰਨ ਲੱਗੇ ਸਾਗ।
9, 2,
ਪਰ ਗੱਲ ਤਾਂ ਉਹ ਹੈ, ਜਿਹੜਾ ਆਪਣਾ ਘਰ ਦਾ ਸਾਗ ਹੁੰਦਾ ਹੈ ਨਾ।
ਰਾੜ ਜੀ ਦੇ।
ਉਹ ਅੰਦਰ ਵੀ ਚਲੇ ਗਿਆ। ਪਾਪਾ ਨੂੰ ਰਾੜ ਕੇ ਦੇ ਦੇ ਰੋਟੀ ਵਾਲੇ ਦਾ। ਮੈਂ ਪਤੀਲਾ ਰੱਖਿਆ ਵਾ ਬਾਹਰ।
उसका साग तो नहीं बनता।
ਨਹੀਂ, ਇਹ ਤਾਂ ਵਧੀਆ ਹੋਆ ਹੈ।
ਦਹੀਂ ਠੀਕ ਹੈ।
ਭਾਦਸੋਂ ਦੇ ਲੈ ਕੇ ਆਏਂਗੇ, ਭਾਦਸੋਂ ਦਾ ਕਿੱਥੇ ਗਏ ਸੀ ਮੰਮੀ? ਦੋ ਗੰਡਾਸੀਆਂ ਨਾਲ।
ਪਰਸੋਂ
ਚੱਲ ਦੇਖ ਕੇ ਆਉਂਗੇ।
ਪਰਸੋਂ ਛੱਡ ਕੇ।
ਕਿਉਂ, ਕਿਉਂ ਆਈ? ਠੀਕ ਹੈ, ਫਿਰ ਚੀਰੇ ਕਰੋ ਸਾਗ।
ਮਸ਼ੀਨ ਦਾ ਪਾਣੀ ਸਾਫ਼ ਹੋਣਾ।
ਉਹ ਮੈਨੂੰ ਚੀਰਨਾ ਨਹੀਂ ਲੱਗਦਾ ਨਾ।
ਅੱਛਾ।
ਸਰ, ਪਹਿਲੀ ਸਰਦੀਆਂ ਦਾ ਪਹਿਲਾ ਸਾਗ।
ਸਰਦੀ ਦਾ ਨਹੀਂ।
ਬਸ ਸਰਦੀਆਂ ਸ਼ੁਰੂ ਹੋਣੇ ਵਾਲੀਆਂ, ਕਿ ਸਾਗ ਸਰਦੀਆਂ ਮੈਂ ਖਾਏ ਕਰੇ।
ਇੱਕ ਮਸ਼ੀਨ ਦੇ ਦੇ।
ਕਿਹੜੀ ਮਸ਼ੀਨ?
ਉਹ ਥੱਲੇ ਸਿਉਣੇ ਆ।
ਕੋਈ ਨਹੀਂ, ਉਹ ਪਿੱਛੇ ਕੱਢ ਲਈ।
ਧਾਗਾ ਮੋਟਾ।
ਮੋਟਾ ਧਾਗਾ ਲਿਆਇਓ ਫਿਰ। ਇੱਕ ਤਾਂ ਪਿਆ ਮੈਨੂੰ ਲੱਗਾ। ਕੁਛ ਲਿਆਣਾ ਪਏਗਾ ਫਿਰ, ਅੱਧ ਵਿਚਾਲੇ ਕੰਮ ਰੁਕ ਜਾਣਾ।
ਕਿਆ ਮਸ਼ੀਨ ਦਾ ਦੇਖਣਾ, ਜਿਹੜਾ ਪਿਆ ਉਹ ਤਾਂ ਦੇ।
ਕੋਈ ਨਾ, ਦੇ ਦੂੰ।
भैया, हाथ से सिलेगा मशीन से।
क्या तू मशीन चला लूंगा?
यार, मैं तो मशीन लेगा।
फिर क्या कह रहे?
मैं तो चलाई नहीं था, तो मैं चल सीख लिया।
ਇੱਕ ਵਾਰ ਨਾ ਉਹ ਬਿਮਾਰ ਹੋ ਗਿਆ ਸੀਗਾ।
ਰੈਸਟੋਰੈਂਟ ਵਾਲੀ।
ਦਿਖਾਈ, ਦਿਖਾਈ ਪਰੌਂਠਾ। ਲਓ ਜੀ, ਲਓ ਜੀ, ਹੁਣ ਰੋਟੀ ਰਾੜ ਕੇ ਲੈ ਆਏ ਪਾਪਾ ਵਾਸਤੇ। ਆ ਦੇਖੋ, ਪਾਪੜ ਬਣਾ ਕੇ ਲਿਆਇਆ।
ਅੱਗ ਬੁਝ ਗਈ।
ਬੁਝ ਗਈ? ਜਾ ਬਾਲ ਕੇ ਆ ਜਾ।
ਥੋੜੀ ਥੋੜੀ ਚੱਲ ਰਹੀ ਹੈ।
ਹੈਂ? ਪੈਟਰੋਲ ਗੇਰ ਦੇ। ਪਾਥੀਆਂ ਅੱਗੇ ਕਰਿਆ। ਪਾਥੀਆਂ ਹਾਂ ਲੱਕੜੀਆਂ ਅੱਗੇ ਕਰਿਆ ਆਣਗੀਆਂ। ਉਹ ਤਾਂ ਮੋਰੇ ਆਈ। ਮੈਂ ਕਿਹਾ ਸਰਦਾਰ ਜੀ ਨੂੰ, ਮੈਂ ਕਿਹਾ ਮੈਨੂੰ ਮਸ਼ੀਨ ਲਿਆਉਣ ਦੋ ਹਨਾ। ਕਹਿੰਦੇ ਇਹਦੇ ਨਾਲ ਚੀਰ ਲਿਆ ਕਰ। ਯਾਰ ਆਹ ਸਾਗ ਥੋੜਾ ਹੈ ਤਾਂ
ਟੋਕੇ ਵਾਲੀ ਮਸ਼ੀਨ ਲਿਆ ਮੈਂ ਛੋਟੀ ਜਿਹੀ ਕੋ।
ਹੈਂ?
ਟੋਕੇ ਵਾਲੀ ਮਸ਼ੀਨ। ਉਹ ਜਿਹੜੀ ਛੋਟੀ ਜਿਹੀ ਗੋਵਾ।
ਹਾਂ, ਉਹੀ ਕਹਿ ਰਹੀ ਹਾਂ, ਸਾਗ ਚੀਰਨੀ ਮਸ਼ੀਨ।
ਉਹ ਉਸ ਨਾਲ ਤਾਂ ਮੈਂ ਵੀ ਚੀਰ ਦੇ ਕਰਾਂ।
ਔਰ ਫਿਰ ਉਦੋਂ ਵੀ ਚੀਰਦੇ ਕਰੇਗਾ ਸਾਗ, ਕੰਮ ਸੌਖਾ ਹੋ ਜਾਏਗਾ। ਉਹਦਾ ਮੇਰੀ ਹੈਲਪ ਕਰਾ ਦੇ ਕਰੇਗਾ।
ਬਾਹਰ ਤੋਂ ਫਿਲਮ ਜੀ ਇੱਕ ਵਾਰ ਕਰ।
ਬਸ ਕਰਦਾ ਦਰਵਾਜ਼ੇ ਕੇ ਅੱਗੇ ਮੰਜੀ।
ਹੋਰ ਪਤਾ ਹੀ ਨਹੀਂ ਹੈ।
ਹਾਂ, ਇੰਨਾ ਕਿੱਥੇ ਕਰੀਏ?
ਤੇ ਆ ਗਿਆ ਝੋਲਾ।
ਉਹ ਤੂੰ ਪਹਿਲਾਂ ਤਾਂ ਕਰਦਾ ਹੀ ਦੱਸਾਂਗਾ।
ਉਹਦਾ ਮੰਜੀ ਵਿੱਚ।
ਉਹਦਾ ਮੰਜੀ ਖਿੱਚ।
ਉਹਦਾ ਮੰਜੀ ਕਿੱਥੇ ਖਿੱਚ ਦੇਗਾ?
ਦਰਵਾਜ਼ੇ ਕੇ ਅੱਗੇ ਤਾਂ।
ਬਸ ਬਸ ਬਸ, ਬਾਪੂ ਸਾਡਾ ਕਰਕੇ ਆਇਆ। ਗੋਭੀ ਸਰੋਂ ਵੀ ਲੈਣੀ ਸੀ।
ਗੋਭੀ ਸਰੋਂ ਵੀ ਲਿਆ 1 ਕਿਲੋ।
ਆਟਾ ਲੈ ਕੇ ਆਏ ਹੋਰ।
ਆ ਬੇਸਨ ਲਿਆ 2 ਕਿਲੋ।
ਹਾਂ।
ਔਰ ਇਹ ਪਾਲਕ ਧਨੀਆ ਲਿਆ। ਅੱਛਾ ਜੀ।
ਉਹ ਕੁਰਸੀ ਇੱਧਰ ਖਿੱਚ ਲੈ।
ਸੋਏ।
ਅੱਛਾ, ਸੋਏ।
यो ਮੇਥੇ, ਧਨੀਆ, ਪਾਲਕ ਹੈਗੀ?
ਪਾਲਕ ਤਾਂ ਪਈ ਹੈ।
ਬਾਬਾ ਜੀ।
ਕੁਛ ਮੈਂ ਬੀਜ ਵੀ ਦੇ।
ਅੱਛਾ, ਇਹਨਾਂ ਦਾ ਇੱਕ यो ਹੈ ਤੇਰਾ ਉਹ ਤੋਰੀਆ, ਤੋਰੀਆ ਇਸਕੇ ਵਿੱਚ ਮਿਲਾ ਕੇ ਬੀਜਣਾ। ਨਹੀਂ, ਸਾਰੀ ਬੇਸਨ ਕੀ ਹੈ, यो ਬੇਸਨ ਕੀ ਹੈ।
ਪਤਾ ਨਹੀਂ, ਚਾਰ ਪੰਜ ਦੀਆਂ ਬੇਸਣ ਦੀਆਂ।
ਦੇਖੋ, ਇਹ ਤਾਂ ਬੇਸਨ ਕੀ ਹੈ।
ਹੁਣ ਕਰੀ ਜਾ ਟੂਣੇ।
ਛੇ, ਸੱਤ, ਲੋ ਜੀ, ਟੂਣਾ ਕਰਤੇ ਆ। ਇਹ ਉਹ ਵਾਲਾ ਟੂਣਾ ਨਹੀਂ ਹੈਗਾ, ਸਾਗ ਵਾਲਾ ਟੂਣਾ ਹੈ ਜੀ। ਸਾਗ ਪਾ ਦਈਏ ਵਿੱਚ। ਤਾਂ ਧੁੱਪ ਬਹੁਤ ਪੈ ਰਹੀ ਹੈ ਬਾਹਰ। ਇੱਕ ਗੋਹਾ ਰੱਖ ਦੋ ਤੁਹਾਨੂੰ।
ਤੇ ਤੂੰ ਇਹ ਗਣੀ ਮੂੰਹ ਕਿਉਂ ਕਰਿਆ ਵਾ?
ਧੂੰਆਂ ਹੀ ਹੋ ਗਿਆ। ਹੁਣ ਠੀਕ ਹੈ। ਲੋ ਜੀ, ਸਾਗ ਆਪਾਂ ਨੇ ਪਾ ਤਿਆ, ਠੀਕ ਹੈ। ਤੇ ਇਹਨੂੰ ਢੱਕ ਤੇ, ਤੇ ਹੁਣ ਚੱਲੀਏ ਆਪਾਂ ਅੰਦਰ, ਕਿਉਂਕਿ ਧੂੰਆਂ ਬਹੁਤ ਲੱਗ ਰਿਹਾ। ਇੱਕ ਸਿਖਰ ਦੁਪਹਿਰੇ 1:30 ਵੱਜ ਗਿਆ। ਸਾਗ ਖਾਣੇ ਵਾਲੇ ਕਹਿ ਤਾਂ ਦਿੰਦੇ ਵੀ ਸਾਗ ਖਾਣਾ, ਸਾਗ ਬਣਾਉਣਾ ਸੌਖਾ ਨਹੀਂ ਹੈਗਾ। ਚੁੱਲ੍ਹੇ ਮੂਹਰੇ ਅੱਖਾਂ ਮਾਰਨੀਆਂ ਪੈਂਦੀਆਂ ਪਹਿਲਾਂ, ਤਾਂ ਕਿਤੇ ਜਾ ਕੇ ਸਾਗ ਮਿਲਦਾ ਹੈ। ਹੁਣ ਧੂੰਆਂ ਹੀ ਧੂੰਆਂ ਹੋਵੇ, ਇੱਕ ਉੱਪਰ ਇੰਨੀ ਧੁੱਪ। ਲੋ ਜੀ, ਲਸਣ, ਪਿਆਜ਼, ਅਦਰਕ, ਹਰੀ ਮਿਰਚ ਆਪਾਂ ਨੇ ਇਹਦੇ ਵਿੱਚ ਪਾ ਲਈ ਹੈ ਨਾ। ਨਮਕ ਰਹਿ ਗਿਆ, ਨਮਕ ਵੀ ਨਾਲੇ ਪਾ ਲੈਂਦੇ ਹਾਂ ਕੜਛੀ ਦੇ ਵਿੱਚ। ਤੇ ਟਾਈਮ ਕਾਫੀ ਹੋ ਗਿਆ ਹਨਾ, ਕੜਛੀ ਵੀ ਨਹੀਂ ਕੋਈ ਵਿਹਲੀ ਹੈਗੀ, ਇੱਕ ਚੌਲਾਂ 'ਚ ਪਈ, ਇੱਕ ਸਬਜ਼ੀ 'ਚ ਪਈ ਹੈ। ਆਪਾਂ ਲੂਣਦਾਨੀ ਚੱਕ ਲਈ ਜੀ, ਉੱਥੇ ਜਾ ਕੇ ਪਾ ਲਾਂਗੇ। ਅੱਜ ਤਾਂ ਸਾਡੇ ਸਾਗ ਦਾ ਵਿਆਹ ਮਕਲਾਵਾ ਚੱਲ ਰਿਹਾ। ਸਾਗ ਨੂੰ ਵਿਆਹ ਲੱਗੇ ਹੋਏ ਅੱਜ ਤਾਂ ਅਸੀਂ। ਟਾਈਮ ਪਤਾ ਕਿੰਨਾ ਹੋ ਗਿਆ? 2 ਵੱਜ ਗਏ। 1 ਵਜੇ ਦੀ ਲੱਗੀ ਹੋਈ ਆ ਸਾਗ ਦੇ, ਬਾਕੀ ਰਾਤੀ ਸਮਾਰਿਆ ਸਮੂਰਿਆ, ਉਹ ਗੱਲ ਅਲੱਗ ਹਨਾ। ਪੌਣਾ ਲਿਆਉਣਾ ਭੁੱਲ ਗਈ ਮੈਂ। ਲੋ ਜੀ, ਇਹ ਹੈਗਾ ਆਪਣਾ ਨਮਕ, ਨਾ ਸੌਰੀ, ਹਰੀ ਮਿਰਚ, ਅਦਰਕ, ਲਸਣ ਤੇ ਪਿਆਜ਼। ਤੇ ਇਹਦੇ ਵਿੱਚ ਪਾ ਦਈਏ ਆਪਾਂ ਨਮਕ। ਇੰਨਾ ਕੁ ਪਾਇਆ, ਬਾਕੀ ਦੇਖ ਕੇ ਪਾ ਲਾਂਗੇ, ਕਿਉਂਕਿ ਸਾਗ ਥੋੜਾ ਜਿਹਾ ਹੀ ਹੈ ਨਾ। ਪਾਣੀ ਹੋਰ ਰੱਖ ਦਈਏ ਪਾ ਕੇ ਇਹਦੇ ਵਿੱਚ। ਸਾਗ ਦੇ ਉੱਪਰ ਆਪਾਂ ਨੇ ਪਾਣੀ ਰੱਖ ਤਿਆ, ਠੀਕ ਹੈ। ਚੁੱਲ੍ਹੇ ਤੇ ਬਣਾ ਰਹੇ ਹਾਂ ਅੱਜ ਆਪਾਂ ਸਾਗ। ਧੁੱਪ ਬਹੁਤ ਚੜ੍ਹੀ ਹੋਈ ਹੈ ਚਾਰੇ ਪਾਸੇ, ਦੇਖੋ। ਆ ਪਾਪਾ ਜੀ ਨੇ ਪਤਾ ਨਹੀਂ ਕਾਹਦਾ ਬੀਜ ਲਿਆਣ ਕੇ ਰੱਖਿਆ ਹੋਇਆ, ਖਣੀ ਬਰਸੀਨ ਦਾ, ਖਣੀ ਕਾਹਦਾ। ਲੋ ਜੀ, ਇਹ ਸਮਾਨ ਚੱਕ ਲਈ ਜੀ ਅੰਦਰ। ਹਜੇ ਮੈਂ ਕੱਪੜੇ ਧੋਣੇ ਨੇ, ਬਾਕੀ ਆਪਾਂ ਤੁਹਾਨੂੰ ਜੌਂ ਦਿਖਾ ਦਈਏ ਆਪਣੇ। ਲੋ ਜੀ, ਇਹ ਹੈਗੇ ਨੇ ਆਪਣੇ ਜੌਂ। ਅੱਜ ਮੈਂ ਪਾਣੀ ਨਹੀਂ ਇਹਨਾਂ ਨੂੰ ਦਿੱਤਾ, ਮੈਨੂੰ ਲੱਗ ਰਿਹਾ ਸੀਗਾ ਜਿਵੇਂ ਉੱਲੀ ਜਿਹੀ ਟਾਈਪ ਲੱਗ ਰਿਹਾ ਸੀਗਾ, ਮੈਂ ਫਿਰ ਪਾਣੀ ਨਹੀਂ ਦਿੱਤਾ। ਮੈਂ ਥੋੜ੍ਹੀ ਜਿਹੀ ਸੁਕਾ ਕੇ ਨਾ ਫਿਰ ਦਊਂਗੀ ਪਾਣੀ। ਮੈਨੂੰ ਉਹ ਨਹੀਂ ਲੱਭ ਰਹੀ ਹੈਗੀ ਕੜੌਂਜੀ ਜੀ, ਪਤਾ ਨਹੀਂ ਕਿੱਥੇ ਹੋਣੀ।
ਲੋ ਜੀ, ਸਾਗ ਆਪਣਾ ਬਣ ਗਿਆ, ਦੇਖੋ। ਇੱਧਰ ਵੀ ਸੇਕ ਪੈ ਰਿਹਾ ਹੈ। ਆਹ ਉਰੇ ਲਾਵਾਂ ਇਹ ਜਿਹੜਾ ਸਾਨੂੰ। ਸਾਰਾ ਦੁਪਹਿਰਾ ਹੋ ਗਿਆ ਜੀ ਚੁੱਲ੍ਹੇ 'ਚ ਅੱਗ ਬਾਲਦੇ ਨੂੰ। ਬਾਲੇ ਵੀ ਸੁੱਕੇ ਨੇ ਨਾ ਗਰਮੀਆਂ ਕਰਕੇ ਹਨਾ, ਐ ਬਲ ਰਹੇ ਆ ਬਾਲਣ ਵੀ ਸਾਰਾ। ਆ ਦੇਖੋ। ਲੋ ਜੀ, ਝਾਲਣ ਪਾ ਦਈਏ ਹੁਣ। ਅੰਦਰ ਸਾਰੇ ਕੰਮ ਕਾਰ ਮੈਂ ਨਿਪਟਾ ਤੇ ਸੀਗੇ, ਭਾਂਡੇ ਭੁੰਡੇ ਮਾਂਜ ਲਏ। ਥੋੜਾ ਜਿਹਾ ਸਾਗ ਬਣਿਆ ਜਮੇ। ਪਹਿਲਾਂ ਪਹਿਲਾਂ ਸਾਗ ਤਾਂ ਬਣਾਇਆ ਵਾ, ਹਾਂ ਚਿੱਟੇ ਪੈ ਰਹੇ ਨੇ ਉੱਪਰੋਂ। ਬਹੁਤ ਸਵਾਦ ਬਣਦਾ ਕਿਉਂਕਿ ਕੱਚਾ ਕੱਚਾ ਜਿਹਾ ਸਾਗ ਬਣਾਇਆ ਹੋਇਆ ਨਾ, ਜਮਾਂ ਹੀ ਗੰਦਲਾਂ ਤਾਂ ਹੈ ਹੀ ਨਹੀਂ ਸੀਗੀਆਂ। ਬਾਕੀ ਨਮਕ ਮਿਰਚ ਚੈੱਕ ਕਰਾਂਗੇ ਫਿਰ, ਜੇ ਘੱਟ ਹੋਇਆ ਨਮਕ ਮਿਰਚ ਫਿਰ ਹੋਰ ਪਾ ਲਾਂਗੇ। ਸਾਗ 'ਚ ਆਪਣੇ ਆਲਣ ਪਾ ਤੇ ਆ, ਠੀਕ ਹੈ। ਸਾਗ 'ਚ ਆਲਣ ਪਾ ਕੇ ਆਪਣੇ ਸਿੱਜਣ ਵਾਸਤੇ ਰੱਖ ਦਿਆ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਸਾਗ। ਦੇਖੋ, ਸਾਗ ਰਿੱਝ ਰਿਹਾ ਹੈ। ਕਿਆ ਗੋਭੀ ਲੈ ਕੇ ਆਏ ਅੱਜ ਫਿਰ? ਬਹੁਤ ਲੈ ਕੇ ਆਏ ਗੋਭੀ ਕੀ? ਆ ਇੱਧਰ ਗਠਿਆਂ ਨੂੰ ਵੀ ਪਾਣੀ ਦੇਣਾ ਹੈ ਪਾਪਾ ਜੀ ਹਜੇ। ਓਹੋ, ਆ ਤਾਂ ਤੁਸੀਂ ਗਲਤ ਕਰਤੇ ਆ।
क्या?
ਇਹਕੇ ਉੱਪਰ ਤਾਂ ਉਹ ਲਾਈ ਵੀ ਤੀ ਹਲਦੀ।
ਕੋਈ ਬਾਤ ਨਹੀਂ, ਫਿਰ ਉਹ ਤਾਂ ਪੱਟੀ ਜਾ। ਹਾਂ, ਆ ਗਈ ਬਹੁਤ, ਹੁਣ ਕਿਆ ਕਰਨਾ ਦੱਸ।
ਪਾਣੀ ਆ ਨਹੀਂ ਰਿਹਾ, ਮੋਟਰ ਚਲਾ ਕੇ ਆਵਾਂ?
ਆਣਾ ਤਾਂ ਹੁਣ ਤਾਂ ਟੁੱਟੀ ਘੱਟ ਖੋਲੀ ਵੀ ਹੈ ਮੇਰੀ।
ਮੇਰਾ ਰੱਬ ਨੇ ਇੰਨੀ ਕੁ ਜ਼ਿਆਦਾ ਕਰੀ ਹੋਈ ਹੈ ਨਾ, ਹੱਦ ਤੋਂ ਵੱਧ, ਬਹੁਤ ਜ਼ਿਆਦਾ ਗਰਮੀ ਹੋਈ ਪਈ। ਇੱਕ ਉੱਪਰ ਸਾਗ ਬਣਾਉਣ ਦਾ ਰੌਲਾ ਪਾ ਲਿਆ ਅੱਜ ਮੈਂ। ਪਾਪਾ ਜੀ ਰਾਤੀ ਲੈ ਕੇ ਆਏ ਸੀਗੇ ਸਾਗ, ਹਨਾ। ਚਲੇ ਪਾਣ ਕਿ ਰੁਕ ਕੇ ਪਾਣਾ ਇਹ ਹਜੇ? ਦੇਖੀ, ਆ ਸੁੱਕੂਗਾ ਤਾਂ ਨਹੀਂ ਪੇਡਾ?
ਕਿਹੜਾ?
ਆਹ।
ਨਾ, ਇਹ ਤਾਂ ਡੀਜ਼ਲ ਗਿਰੇ ਕਰਦੇ ਨਾ ਖਰਾਬ। ਤੈਨੂੰ ਕਿਹਾ ਤਾਂ ਗੇਰੀ ਨੇ ਡੀਜ਼ਲ।
ਨਹੀਂ, ਫਿਰ ਊਂ ਤਾਂ ਨਹੀਂ ਸੁੱਕਦਾ?
ਸੁੱਕੇਗਾ।
ਹਰਾ ਤਾਂ ਹੈਗਾ।
ਮੇਰੇ ਤੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਜੀ। ਦੇਖੋ, ਮੈਂ ਇੱਥੇ ਡੀਜ਼ਲ ਸੁੱਟਤਾ ਸੀਗਾ, ਇੱਥੇ ਭਰਿੰਡਾਂ ਸੀਗੀਆਂ। ਸਰਦਾਰ ਜੀ ਕਹਿੰਦੇ ਸੁੱਕ ਜੂਗਾ, ਬਾਕੀ ਦੇਖੀ ਜਾਊਗੀ ਹੁਣ ਵੀ ਸੁੱਕੂਗਾ ਜਾਂ ਨਹੀਂ। ਸੁੱਕੇ ਨਾ, ਰੱਬ ਕਰੇ ਸੁੱਕੇ ਨਾ। ਆ ਦੇਖੋ, ਆ ਇੱਥੇ ਤਾਂ ਹੋ ਗਿਆ ਸੁੱਕੇ ਸੁੱਕੇ ਜਿਹਾ। ਆ ਇੱਥੇ ਜੇ ਸੀਗਾ ਭਰਿੰਡਾਂ ਦਾ ਛੱਤਾ, ਕਿੱਥੇ ਤਾਂ ਆ ਰਿਹਾ। ਦੇਖੋ, ਆ ਇੱਥੇ ਦਾ। ਆ ਇਹਨੂੰ ਪਰਾਂ ਵੱਢ ਦੋ ਰਾਤ ਕੀ ਰਾਣੀ ਨੂੰ, ਟੇਢੀ ਹੋਈ ਪਈ ਹੈ, ਭਰਿੰਡ ਜੀ ਉੜੀ ਹੈ ਉੱਤੇ ਇੱਕ। ਦਾਦਾਗੀਰੀ ਜੱਟਾ ਤੇਰੀ ਰੂਸ ਵਰਗੀ, ਜੱਟੀ ਤੇ ਬੰਦੂਕ ਵਰਗੀ। ਉਹ ਲੱਗ ਰਹੀਆਂ ਤੋਰੀਆਂ, ਇੱਕ ਆ ਰਹੀ। ਤੋੜੀਆਂ ਨਹੀਂ ਕੱਲ ਇੱਕ ਉਹ।
भाई का भी। और? नहीं, हमका हरा पड़ लेगा आज। हाँ। कल से ही पड़ लेंगे।
ਲੋ ਜੀ, ਆਹ ਤੋੜੀਆਂ ਆਪਣੇ ਤੋਰੀਆਂ। ਤੇ ਇੱਧਰ ਖੇਤ ਵਾਹ ਦੇਣਾ ਹੈ। ਖੇਤ ਵਾਹ ਕੇ ਹਨਾ ਇੱਥੇ ਹੁਣ ਬੀਜ ਦਾਂਗੇ। ਲੋ ਜੀ, ਪਹਿਲਾਂ ਸਵੇਰੇ ਗੋਹਾ ਪੱਥਿਆ, ਹੁਣ ਦੁਬਾਰੇ ਫੇਰ ਪੱਥਦੀ ਹੈ ਹਨਾ। ਕਿਉਂਕਿ ਗੋਹਾ ਜੇ ਇਹ ਨਾ ਪੱਥਿਆ ਫਿਰ ਸਵੇਰੇ ਜ਼ਿਆਦਾ ਹੋ। ਸਾਗ 'ਚ ਮੈਂ ਆਲਣ ਪਾ ਦਿਆ, ਬਸ ਰੋਟੀ ਰਹਿੰਦੀ ਮੇਰੀ ਬਣਾਉਣੀ, ਰੋਟੀ ਬਣਾ ਦੂੰਗੀ। ਮੈਂ ਆਪਣੀ ਮੰਮੀ ਨਾਲ ਨੂੰ ਦੱਸਿਆ, ਮੈਂ ਕਿਹਾ ਮੈਂ ਗੋਹਾ ਪੱਥ ਰਹੀ ਹਾਂ। ਮੰਮੀ ਕਹਿੰਦੀ ਤੈਨੂੰ ਕੀ ਇਨਾਮ ਦੇਵਾਂ ਫਿਰ? ਮੈਂ ਕਿਹਾ ਦੋ ਮੈਨੂੰ ਕੋਈ ਇਨਾਮ। ਜਿਹੜੀ ਗੋਹਾ ਪੱਥਣ ਵਾਲੀ ਮਸ਼ੀਨ ਜੀ ਆ, ਉਹ ਤਾਂ ਬੇਕਾਰ ਜੀ ਆ, ਬਸ ਉਹ ਨਹੀਂ ਮੈਨੂੰ ਪਸੰਦ ਹੈਗੀ। ਮੈਂ ਕਿਹਾ ਉਹਦੇ ਨਾਲੋਂ ਮੈਂ ਇਹੀ ਪੱਥ ਲਿਆ। ਇੱਕ ਦਿਨ ਫੇਰ ਆਪਾਂ ਦੁਬਾਰੇ ਹਨਾ ਗੋਹਾ ਇਕੱਠਾ ਕਰਕੇ ਕੋਠੇ ਤੇ ਲਿਪ ਦਾਂਗੇ। ਤੇ ਮੈਨੂੰ ਕਮੈਂਟ ਆਈ ਜਾਂਦੇ ਨੇ, ਕਹਿੰਦੇ ਵੀ ਤੁਹਾਡੀ ਮੰਮੀ ਕਿੱਥੇ ਗਈ ਹਨਾ। ਜਿਹੜੇ ਤੇ ਮੇਰੇ ਭੈਣ ਭਰਾ ਮੇਰੀ ਵੀਡੀਓ ਪਹਿਲਾਂ ਤੋਂ ਦੇਖਦੇ ਨੇ, ਉਹਨਾਂ ਨੂੰ ਪਤਾ ਹੈ ਜੀ ਮੰਮੀ ਕਿੱਥੇ ਗਏ ਨੇ। ਬਾਕੀ ਮੈਂ ਦੱਸ ਦਿੰਦੀ ਹਾਂ, ਮੰਮੀ ਸਾਡੇ ਗਏ ਹੋਏ ਨੇ ਕੈਨੇਡਾ। ਸਰਦਾਰ ਜੀ ਕਹਿੰਦੇ ਛੋਟੀਆਂ ਪੱਥਰ ਦਾ ਪਾਥੀ, 5 ਰੁਪਏ ਪਾਥੀ ਹੈ। ਬਸ ਜਦੋਂ ਇੱਥੇ ਭਰ ਜੂਗਾ ਨਾ, ਫਿਰ ਉਹ ਉੱਧਰ ਪੱਥਣਾ ਸ਼ੁਰੂ ਕਰ ਦੇਣਾ। ਵੈਸੇ ਇਹ ਪਾਥੀ ਸੁੱਕ ਜਾਣੀ ਇੰਨੀ ਨੂੰ ਤਾਂ ਆਪਣੀ। ਜੇ ਗੋਹਾ ਸੁੱਕ ਵੀ ਜਾਵੇ ਨਾ, ਫੇਰ ਪੱਥਣਾ ਔਖਾ ਹੁੰਦਾ। ਹੁਣ ਤਾਂ ਕੋਈ ਔਖਾ ਨਹੀਂ ਲੱਗ ਰਿਹਾ ਪੱਥਣਾ, ਤਾਂ ਹੀ ਤਾਂ ਮੈਂ ਹੁਣੇ ਪੱਥਣ ਲੱਗ ਗਈ। ਮੈਂ ਕਿਹਾ ਹੁਣੇ ਪੱਥ ਲਵਾਂ। ਅਸੀਂ ਪੁੱਛਿਆ ਸੀਗਾ ਪਿੰਡ 'ਚ ਗੁਹਾਰਾ ਹੈ ਨਾ, ਇੱਕ ਪਤਾ ਨਹੀਂ 7000 ਦਾ, ਪਤਾ ਨਹੀਂ ਕਿੰਨੇ ਦਾ ਗੁਹਾਰਾ ਕਹਿੰਦੇ ਸੀਗੇ। ਮੈਂ ਕਿਹਾ ਬਸ ਬਈ, ਅਸੀਂ ਤਾਂ ਪੱਥ ਕੇ ਲਾਵਾਂਗੇ। ਹੈਲੋ, ਬਣਾ ਦੀਆਂ ਪਾਥੀਆਂ ਬਕਾਲੇ ਭਈਆ ਨਹੀਂ ਵਿਹਲਾ ਰਹਿਣ ਦਿੰਦਾ, ਚੱਕ ਕੇ ਇੱਕ ਬੋਸ ਵਿੱਚ ਤੇ ਉਰੇ ਸੁੱਟਦਾ ਹੈ। ਆਪਣੇ ਵਰਗੇ ਤਾਂ ਨਹੀਂ ਸਵੇਰੇ ਸਿੱਟਦੇ, ਉਹਨੇ ਚੱਕ ਕੇ ਸਾਰਾ ਇਕੱਠਾ ਕਰ ਲਿਆ ਹੈ।
ਹੁਣ ਕੁਛ ਬਾਹਰ ਕਰਵਾ ਲਈ ਤੇ।
ਹਾਂ, ਨਾ ਇੱਕ ਵਾਰੀ ਤਾਂ ਹੋਰ ਗੇਰ ਦਿੰਦੇ ਉਰੀ ਹਜੇ। ਮੈਨੂੰ ਤਾਂ ਲੱਗਦਾ ਮੈਂ 4 ਕੁ ਦਿਨਾਂ ਚ ਇਹ ਸਾਰੀ ਜਗ੍ਹਾ ਭਰ ਦੂੰਗੀ। ਪਾਪਾ ਜੀ ਪਤਾ ਕਿੱਥੇ ਕਹਿੰਦੇ ਸੀਗੇ? ਉੱਥੇ ਜਿਹੜੇ ਉਹ ਫੁੱਲ ਜਿਹੇ ਜਿੱਥੇ ਸਰਦਾਰ ਜੀ ਟਰੈਕਟਰ ਲਈ ਖੜੇ ਨੇ, ਕਹਿੰਦੇ ਇੱਥੇ ਵੀ ਗੋਹਾ ਪੱਥ ਦੇ। ਮੈਂ ਕਿਹਾ ਮੈਂ ਸਾਰਾ ਬੇੜਾ ਭਰ ਦੇਣਾ ਪੱਥ ਪੱਥ ਕੇ। ਕਹਿੰਦੇ ਨਾ, ਸਾਈਡ 'ਚ ਪੱਥੀ, ਤੁਸੀਂ ਐਂ ਤੁਰ ਤੁਰ ਕੇ ਆਈ ਜਾਇਓ। ਮੈਂ ਕਿਹਾ ਉੱਪਰ ਨੂੰ ਸਾਈਡਾਂ ਜਿਹੇ ਨੂੰ। ਤੇ ਗੋਹਾ ਪੱਥਦੇ ਪੱਥਦੇ ਹੁਣ ਮਤਲਬ ਪੱਥ ਦੇ ਨਹੀਂ, ਬਾਅਦ ਚ ਹੀ ਟੁੱਟ ਗਿਆ ਜਿਹੜਾ ਇਹ ਬਲੈਕ ਜਿਹਾ ਪਾਇਆ ਹੋਇਆ। ਲੋ ਜੀ, ਇੱਧਰ ਖੇਤ ਬਾਵਾਂਗੇ ਹੁਣ, ਠੀਕ ਹੈ। ਤੇ ਇੱਥੇ ਪਾਈਪ ਸੀਗਾ, ਸਰਦਾਰ ਜੀ ਪਾਈਪ ਚੱਕਣ ਗਏ ਹੋਏ ਨੇ। ਉਹ ਦੇਖੋ, ਉੱਧਰ ਪਾਈਪ ਚੱਕ ਰਹੇ ਨੇ। ਕਬਾੜ ਜਿਹਾ ਬਹੁਤਾ ਜੰਮਿਆ ਪਿਆ ਹੈ। ਪਾਪਾ ਜੀ, ਟੈਂਕੀ ਭਰ ਗਈ, ਤੁਸੀਂ ਮੋਟਰ ਚੱਲਦੀ ਛੱਡੇ, ਹੁਣ ਬੰਦ ਕਰਕੇ ਆਓ।
ਚਲੋ ਪੂਰਾ ਛੱਡਿਆ ਬਸ।
ਲੋ ਜੀ, ਜਾਮਣ ਵੀ ਛਾਂਗਤੀ। ਹਜੇ ਤਾਂ ਬਾਣ ਲੱਗਣਾ ਹੈ ਖੇਤ। ਮੈਂ ਤਾਂ ਦੇਖਣਾ ਹੀ ਸੀਗੀ, ਮੈਂ ਕਿਹਾ ਬਾਣ ਲੱਗ ਗਈ ਹੁਣ। ਬਾਣ ਤਾਂ ਲੱਗ ਗਈ ਸੀਗੀ, ਫਿਰ ਉਹ ਦਿਖ ਗਏ ਇਹਨਾਂ ਨੂੰ ਪਾਈਪ, ਨਹੀਂ ਉਹ ਵਿੱਚੇ ਕੱਟ ਹੋ ਜਾਣਾ ਸੀਗਾ। ਮੋਟਰ ਤਾਂ ਬੰਦ ਹੋਇਆ ਤੇ ਵੀ ਪਾਣੀ ਆਈ ਜਾਣਾ, ਤੁਸੀਂ ਦੇਖਿਓ ਤਾਂ ਸਹੀ। ਇਹ ਲਓ, ਦੱਸੋ, ਦੇਖੋ ਪਾਣੀ ਆਈ ਜਾਏਗਾ ਹੁਣ ਆਪੇ। ਉਹ ਜਿਹੜਾ ਉੱਪਰ ਪਾਣੀ ਟੈਂਕੀ ਵਾਲਾ ਸਾਰਾ ਇੱਧਰ ਆ ਜਾਣਾ ਆਪੇ।
ਪੈਪ ਤੇ ਸਾਰਾ ਖਰਾਬ ਕਰਾ, ਪੈਪ ਨਵਾਂ ਆਵੇਗਾ।
ਚਲੋ ਕੋਈ ਨਹੀਂ। ਲੋ ਜੀ, ਆਪਾਂ ਲੱਗੇ ਆਂ ਸਾਗ ਨੂੰ ਤੜਕਾ ਲਾਉਣ। ਬਸ ਉਸ ਤੋਂ ਬਾਅਦ ਚ ਮੈਂ ਸੋਚ ਰਹੀ ਮੈਂ ਰੋਟੀ ਹੁਣੇ ਬਣਾ ਦੇਣੀ ਦੀ ਖੜਿਓ, ਫਿਰ ਉਸ ਤੋਂ ਬਾਅਦ ਚ ਨਾ ਚੁੱਲ੍ਹੇ 'ਚ ਵੈਸੇ ਅੱਗ ਤਾਂ ਹੋਊਗੀ ਓ, ਫਿਰ ਆਪਾਂ ਰਾੜ ਰਾੜ ਕੇ ਖਾ ਲਾਂਗੇ ਜਦੋਂ ਸਾਰੇ ਜਣੇ ਇਕੱਠੇ ਹੋ ਜਾਣਗੇ, ਹਨਾ। ਲੋ ਜੀ, ਸਭ ਤੋਂ ਪਹਿਲਾਂ ਪਾ ਦਈਏ ਆਪਾਂ ਜੀਰਾ, ਫਿਰ ਮੇਰੀ ਭੈਣਾਂ ਨੇ ਕਹਿਣਾ ਤੁਸੀਂ ਜੀਰਾ ਪਾਤਾ ਜੀ। ਸਾਨੂੰ ਤਾਂ ਜੀ ਜੀਰਾ ਪਾ ਕੇ ਸਾਗ ਸਵਾਦ ਲੱਗਦਾ ਹੈ। ਇੱਕ ਗੱਲ ਹੋਰ, ਪੱਕਾ ਕਮੈਂਟ ਆਊਗਾ, ਮੈਂ ਤੁਹਾਨੂੰ ਪਹਿਲੇ ਦੱਸ ਦਿੰਦੀ ਹਾਂ ਵੀ ਤੁਸੀਂ ਨਵਾਂ ਸੂਟ ਪਾ ਕੇ ਕੌਣ ਗੋਹਾ ਪੱਥਦਾ ਹੁੰਦਾ ਹੈ। ਹੁਣ ਸੂਟ ਕਿਹੜਾ ਚੇਂਜ ਕਰੀ ਜਾਵੇ ਦੁਬਾਰੇ ਦੁਬਾਰੇ, ਜਿਹੜਾ ਸੂਟ ਪਾਇਆ ਹੋਇਆ ਸੀਗਾ ਮੈਂ ਉਹਦੇ ਨਾਲ ਜਾ ਕੇ ਚੱਕ ਕੇ ਆਪਣਾ ਗੋਹਾ ਪੱਥਤਾ। ਬਸ ਇਹ ਹੈ ਵੀ ਥੋੜੀ ਗਰਮੀ ਘੱਟ ਜਾਵੇ, ਫੇਰ ਕੋਈ ਐਡਾ ਇਸ਼ੂ ਨਹੀਂ ਹੈਗਾ ਚੁੱਲ੍ਹੇ ਤੇ ਕੋਈ ਵੀ ਕੰਮ ਕਰਨ ਦਾ, ਹਨਾ। ਚੁੱਲ੍ਹੇ ਤੇ ਤਾਂ ਇਹ ਹੈ ਬਸ ਇੱਕ ਵਾਰ ਦਾਲ ਸਬਜ਼ੀ ਤੜਕ ਕੇ ਰੱਖ ਦੋ, ਫਿਰ ਟੈਨਸ਼ਨ ਨਹੀਂ, ਆਰਾਮ ਨਾਲ ਬਣ ਜਾਂਦੀ ਹੈ। ਚੁੱਲ੍ਹੇ ਤੇ ਦਾਲ ਸਬਜ਼ੀ ਬਣਿਆ ਹੋਇਆ ਵੈਸੇ ਹੁੰਦਾ ਵੀ ਸਵਾਦ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਸਾਗ ਤੇ ਨਮਕ ਮਿਰਚ ਚੈੱਕ ਕਰਨਾ ਹੈ ਹਜੇ। ਪਿੱਤਲ ਦਾ ਸਾਰਾ ਕਾਲਾ ਕਰਤਾ, ਇਹਨੂੰ ਆਪਾਂ ਕਲੀ ਕਰਾ ਕੇ ਲੈ ਕੇ ਆਵਾਂਗੇ। ਬਚਾ ਰਹਿ ਗਿਆ। ਉਸ ਸਾਈਡ ਤੋਂ ਗਰਮ ਸੀਗਾ। ਹੁਣ ਇੰਨਾ ਜਿਹਾ ਹੱਥ ਹੈ, ਚਿਲੀ ਚਿਲੀ ਜਿਹਾ ਕਰੀ ਜਾਓ। ਮੈਂ ਧਿਆਨ ਨਹੀਂ ਦਿੱਤਾ, ਮੈਂ ਇੱਧਰੋਂ ਚੱਕ ਲਿਆ। ਚਲੋ ਕੋਈ ਗੱਲ ਨਹੀਂ, ਇੰਨਾ ਕੁ ਚੱਲਦਾ ਰਹਿੰਦਾ। ਸਾਗ ਤਾਂ ਆਪਣਾ ਐਨ ਮੁਲਾਇਮ ਬਣ ਗਿਆ। ਸਾਗ ਦਾ ਕਲਰ ਵੀ ਐਨ ਹੈ, ਹਰਾ ਹਰਾ ਜਿਹਾ, ਮਹਿੰਦੀ ਰੰਗਾ ਜਿਹਾ ਹੋਇਆ ਪਿਆ। ਲੋ ਜੀ, ਸਾਗ ਨੂੰ ਤੜਕਾ ਆਪਣੇ ਨੂੰ ਲੱਗ ਗਿਆ। ਲੋ ਜੀ, ਹੁਣ ਬਣਾਈਏ ਆਪਾਂ ਰੋਟੀ। ਤਵਾ ਜ਼ਿਆਦਾ ਗਰਮ ਨਾ ਹੋ ਜਾਵੇ, ਚੱਕ ਕੇ ਥੋੜੀ ਦੇਰ ਪਿੱਛੇ ਰੱਖ ਦਿੰਦੇ ਹਾਂ। ਮੱਕੀ ਦਾ ਆਟਾ ਹੈ ਕਿੰਨਾ ਮੁਲਾਇਮ ਜਿਹਾ ਹੈ।
ਇੰਨਾ ਮੁਲਾਇਮ ਮੱਕੀ ਦਾ ਆਟਾ।
ਹੋਰ ਬਾਬੇ ਤੇ ਲਿਆਇਆ।
ਹੈ ਤਾਂ ਮੱਕੀ ਦਾ ਆਟਾ ਹੈ, ਬੇਸਣ ਦਾ ਉਹ ਹੋ ਜਾਂਦਾ। ਮੈਂ ਵੀ ਕਿਹਾ ਇੰਨਾ ਮੁਲਾਇਮ।
ਮਿਸ ਕਾਲ ਕੱਢੀ, ਦੇਖੀ ਕਿਸਕਾ ਆ ਗਿਆ ਵਾ ਹੁਣ ਟੈਲੀਫੋਨ।
ਦੇਖਾਂ।
ਕਿਹੜਾ ਕਿਹੜਾ ਬਟਨ ਤੋਂ ਮਿਸ ਕਾਲ ਨਿਕਲਾ?
ਮੱਕੀ ਦਾ ਆਟਾ ਹੈ। ਹੁਣ ਮੈਨੂੰ ਫੀਲ ਹੋਇਆ ਵੀ ਮੱਕੀ ਦਾ ਆਟਾ ਹੈ। ਹਾਏ, ਪਹਿਲਾਂ ਤਾਂ ਮੈਨੂੰ ਇਹੀ ਲੱਗੀ ਗਿਆ ਵੀ ਇਹ ਕਿਤੇ ਬੇਸਣ ਨਾ ਹੋਵੇ, ਪਰ ਬੇਸਣ ਦਾ ਜਿਹੜਾ ਹੁੰਦਾ ਹੈ ਨਾ, ਉਹ ਨਾਲ ਦੀ ਨਾਲ ਉਹ ਹੋ ਜਾਂਦਾ, ਚੀੜਾ ਜਿਹਾ ਹੋ ਜਾਂਦਾ ਹੈ। ਕਿਉਂਕਿ ਮੈਂ ਬੇਸਣ ਦੀ ਰੋਟੀ ਵੀ ਬਣਾਉਂਦੀ ਹਾਂ ਨਾ ਪਾਪਾ ਜੀ ਵਾਸਤੇ ਜਦੋਂ, ਇਹੋ ਜਿਹੇ ਮੱਕੀ ਦਾ ਆਟਾ ਕਹੂੰਗੀ ਪਾਪਾ ਜੀ ਨੂੰ ਹੋਰ ਲਿਆਓ। ਲਓ ਜੀ। ਹੁਣ ਆਇਆ ਹਵਾ ਦਾ ਬੁੱਲਾ ਜਿਹਾ ਮਾੜਾ ਜਿਹਾ। ਵੀ ਕਿਧਰੋਂ ਫਟ ਜਾਂਦੀ ਨਾ, ਪਾਣੀ ਦਾ ਹੱਥ ਲਾਓ ਤੇ ਉਹਨੂੰ ਸਹੀ ਕਰ ਲਓ। ਹੁਣ ਅੱਗ ਵੀ ਠੀਕ ਹੋ ਗਈ ਤੇ ਹੁਣ ਰੋਟੀ ਰਾੜੀ ਵੀ ਵਧੀਆ ਜਾਣੀ ਹੈ। ਮੈਂ ਪਿੱਛੋਂ ਨਾ ਉਹ ਕੱਢਿਆ ਥੋੜੀ ਜਿਹੀ ਕੋਨੇ ਜਿਹੇ।